ਬੈਲਟ ਪੇਪਰ ਦੇ ਰਾਹੀਂ ਹੀ ਪੂਰੀ VOTING ਹੋਈ ਸੀ ਤੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਧਾਮੀ 5ਵੀਂ ਵਾਰ SGPC ਦੇ ਪ੍ਰਧਾਨ ਬਣੇ ਨੇ। ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। SGPC ਦੇ ਜੋ ਮੈਂਬਰ ਸੀ ਇਸ ਮੀਟਿੰਗ 'ਚ ਮੌਜੂਦ ਸੀ। ਉਸ ਦੌਰਾਨ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਪ੍ਰਸਤਾਵ ਰੱਖਿਆ ਗਿਆ ਹੈ ਤੇ ਅੱਜ ਜੋ ਹੈ 5ਵੀਂ ਵਾਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਚੁੱਕੇ ਨੇ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਧੜੇ ਦਾ ਜ਼ਿਕਰ ਕਰਾਂ ਤੇ ਉਹਨਾਂ ਦੇ ਵੱਲੋਂ ਮਿੱਠੂ ਸਿੰਘ ਕਾਨਕੇ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀ, ਉਹਨਾਂ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀ, ਪਰ ਸਮਰਥਨ ਉਹਨਾਂ ਨੂੰ ਪੂਰਾ ਨਹੀਂ ਮਿਲਿਆ। ਪਰ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਗਏ ਨੇ। 5ਵੀਂ ਵਾਰ ਉਹ ਪ੍ਰਧਾਨ ਬਣੇ ਨੇ। 2021 ਤੋਂ ਬਾਅਦ ਲਗਾਤਾਰ ਹੀ ਇਹ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣਦੇ ਆਏ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਸਰਦਾਰ ਮਿੱਠੂ ਸਿੰਘ ਕਾਨਕੇ ਨੂੰ ਮਹਿਜ਼ 18 ਵੋਟਾਂ ਪਈਆਂ ਨੇ ਤੇ ਜੇ ਰੱਦ ਹੋਈਆਂ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ ਇੱਕ ਵੋਟ ਰੱਦ ਹੋਈ ਹੈ। ਤੇ ਜਨਰਲ ਇਜਲਾਸ ਦੌਰਾਨ ਚੁਣੇ ਮੌਕੇ ਕੁੱਲ ਪਈਆਂ ਜੋ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ 136 ਵੋਟਾਂ ਪਈਆਂ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਤਕਰੀਬਨ ਇਜਲਾਸ 1 ਵਜੇ ਪ੍ਰੋਸੈਸ ਪੂਰਾ ਇਸ ਇਜਲਾਸ ਦਾ ਸ਼ੁਰੂ ਹੋਇਆ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, 5ਵੀਂ ਵਾਰ SGPC ਪ੍ਰਧਾਨ ਬਣ ਚੁੱਕੇ ਨੇ ਧਾਮੀ।
ਬਿਲਕੁਲ ਸਰਬਜੋਤ, ਜਿਸ ਤਰ੍ਹਾਂ ਅਸੀਂ ਸਵੇਰ ਤੋਂ ਲਗਾਤਾਰ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਤੇ ਹੀ ਜਿਹੜੀ ਮੋਹਰ ਹੈ ਉਹ ਲੱਗ ਸਕਦੀ ਹੈ, ਤਾਂ ਉਸ ਖਬਰ ਦੇ ਉੱਤੇ ਵੀ ਮੋਹਰ ਲੱਗੀ ਹੈ ਔਰ ਹਰਜਿੰਦਰ ਸਿੰਘ ਧਾਮੀ 5ਵੀਂ ਵਾਰ ਲਗਾਤਾਰ SGPC ਦੇ ਪ੍ਰਧਾਨ ਜੋ ਨੇ ਉਹ ਬਣ ਚੁੱਕੇ ਨੇ। ਔਰ ਜੇਕਰ ਵੋਟਾਂ ਦੀ ਗੱਲ ਕਰੀਏ, ਹਾਲਾਂਕਿ ਜੋ ਵਿਰੋਧੀ ਧਿਰ ਹੈ ਜਾਂ ਫਿਰ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹਨਾਂ ਵੱਲੋਂ 30 ਤੋਂ ਵੱਧ ਮੈਂਬਰਾਂ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਜਦੋਂ ਵੋਟਾਂ ਦੀ ਗਿਣਤੀ ਹੋਈ ਤਾਂ ਮਹਿਜ਼ 18 ਵੋਟਾਂ ਲੈਣ ਦੇ ਵਿੱਚ ਹੀ ਮਿੱਠੂ ਸਿੰਘ ਕਾਨੇਕੇ ਜੋ ਹੈ ਉਹ ਕਾਮਯਾਬ ਹੋਏ ਨੇ, ਜਦਕਿ ਹਰਜਿੰਦਰ ਸਿੰਘ ਧਾਮੀ ਨੂੰ 117 ਜਿਹੜੀਆਂ ਵੋਟਾਂ ਨੇ ਉਹ ਮੈਂਬਰਾਂ ਵੱਲੋਂ ਪਾਈਆਂ ਗਈਆਂ ਔਰ ਇੱਕ ਵੋਟ ਜਿਹੜੀ ਹੈ ਉਹ ਕਿਸੇ ਕਾਰਨ ਰੱਦ ਹੋਈ ਹੈ। ਤਾਂ 136 ਕੁੱਲ ਮੈਂਬਰ ਜਿਹੜੇ ਨੇ ਉਹਨਾਂ ਵੱਲੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਜੋ ਨੇ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਔਰ ਇਸ ਵੇਲੇ ਡਾਕਟਰ ਦਲਜੀਤ ਸਿੰਘ ਚੀਮਾ ਜੋ ਹੈ ਮੀਡੀਆ ਦੇ ਨਾਲ ਗੱਲਬਾਤ ਜੋ ਹੈ ਕਰ ਰਹੇ ਨੇ, ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਹਰਜਿੰਦਰ ਸਿੰਘ ਧਾਮੀ 5ਵੀਂ ਵਾਰ ਜੋ SGPC ਦੇ ਪ੍ਰਧਾਨ ਬਣੇ ਨੇ ਔਰ ਕੱਲ ਜਦੋਂ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਤਮਾਮ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਸਾਰੇ ਜਿਹੜੇ ਇਖਤਿਆਰ ਨੇ ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਦੇ ਦਿੱਤੇ ਗਏ ਸੀ ਔਰ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਕੱਲ ਹੀ ਐਲਾਨ ਜੋ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕੀਤਾ ਗਿਆ ਸੀ। ਤਾਂ ਅੱਜ ਪਹਿਲਾਂ ਹੀ ਲਗਭਗ ਇਹ ਤੈਅ ਸੀ ਕਿ ਧਾਮੀ ਹੀ ਪ੍ਰਧਾਨ ਬਣਨਗੇ, ਪਰ ਵਿਰੋਧੀ ਧਿਰ ਦੇ ਵੱਲੋਂ ਜਦੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ ਗਿਆ ਤਾਂ ਫਿਰ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ VOTING ਦੀ ਕਿ ਵੋਟਾਂ ਦੇ ਜ਼ਰੀਏ ਹੀ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕੀਤੀ ਜਾਣੀ ਹੈ। ਤਾਂ ਹੁਣ ਡਾਕਟਰ ਦਲਜੀਤ ਚੀਮਾ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਕੀ ਕੁਝ ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਔਰ ਇਸ ਵੇਲੇ ਸਿੱਧੀਆਂ ਤਸਵੀਰਾਂ ਵੀ ਅਸੀਂ ਜੋ ਹੈ ਸਾਂਝੀਆਂ ਕਰਨ ਦੀ ਕੋਸ਼ਿਸ਼।
ਜਿਹੜੀ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਸੀ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ। ਮੈਨੂੰ ਇਹ ਦੱਸਦਿਆਂ ਫਖਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ, ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਹਨਕੇ, ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ। ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪੋਲ ਕੀਤੀ ਹੈ ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਗ ਸ਼ਖਸੀਅਤ, ਦਰਵੇਸ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਐਲਾਨੇ ਗਏ ਸੀ, ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ। ਸਾਰੇ ਹਾਊਸ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ ਸੀ, ਸਾਡੇ ਦੂਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ, ਪਰ ਐਤਕੀ 15 ਹੋਰ ਘੱਟ ਗਈਆਂ। ਮੇਰਾ ਖਿਆਲ ਅਗਲੀ ਵਾਰੀ ਸਰਬਸੰਮਤੀ ਹੋ ਜਾਏਗੀ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਹਨੇ ਸਾਰਾ ਸਾਲ ਸਾਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ, ਅੱਜ ਉਹਦੀ ਬਦੌਲਤ ਹੈ ਕਿ ਐਡਾ ਵੱਡਾ ਮਾਣ ਜਿਹੜਾ ਉਹ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ, ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹਾਊਸ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਐਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ। ਔਰ ਇਸ ਗੱਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਹਮੇਸ਼ਾ ਹੀ ਜਿਹੜੀ ਹੈ ਬਖਸ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਦੀ ਹੁੰਦੀ ਰਹੀ ਆ। ਇਹ ਪੰਥਕ ਫਤਵਾ ਹੁੰਦਾ ਤੇ ਜਿੰਨਾ ਮਾਣ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ, ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਆ, ਜਿਹੜੇ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੇ ਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾ ਸ਼ਤਾਬਦੀ ਹੈ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਸ਼ਤਾਬਦੀ ਦੇ ਸਮਾਗਮ ਵੱਡੇ ਪੱਧਰ ਦੇ ਉੱਤੇ ਉਲੀਕੇ ਹੋਏ ਆ। ਤੋਂ ਮੈਂ ਮਹਿਸੂਸ ਕਰਦਾ ਜਿੱਥੇ ਮੈਂ ਧਾਮੀ ਸਾਹਿਬ ਨੂੰ ਵਧਾਈ ਦੇਣਾ, ਕਿਉਂਕਿ ਬਾਕੀ ਅਹੁਦੇਦਾਰ ਸਾਹਿਬਾਨ ਦੀ ਚੋਣ ਹਾਲੇ ਚੱਲ ਰਹੀ ਹੈ, ਐਗਜ਼ੈਕਟਿਵ ਦੀ ਚੋਣ ਵੀ ਚੱਲ ਰਹੀ ਹੈ, ਥੋੜੀ ਦੇਰ ਚ ਮੁਕੰਮਲ ਹੋ ਜਾਏਗੀ। ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਟੀਮ ਨਵੀਂ ਚੁਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਔਰ ਸਾਰੇ ਹਾਊਸ ਦਾ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੰਥ ਨੇ ਦਿੱਤਾ। ਸੋ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਚੀਮਾ ਸਾਹਿਬ, ਜਿਸ ਤਰ੍ਹਾਂ ਵਿਰੋਧੀ ਧਿਰ ਨੂੰ ਪਿਛਲੀ ਵਾਰ ਨਾਲੋਂ 15 ਵੋਟਾਂ ਘੱਟ ਮਿਲੀਆਂ,
ਕੁਦਰਤੀ ਗੱਲ ਹੈ ਜੀ ਵੀ ਇਹ ਮੈਂਬਰਾਂ ਦੀ ਵੋਟਾਂ ਹੈ ਤੇ ਜਿਹੜੀ ਚੰਗੀ ਕਾਰਗੁਜ਼ਾਰੀ ਸਾਡੀ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਕਿ ਬਹੁਤ ਪਿਛਲੇ ਸਾਲਾਂ ਨਾਲੋਂ ਇਸ ਵੇਲੇ ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਅਸਲੀ ਸਾਡੀ ਖੇਤਰੀ ਪਾਰਟੀ ਹੈ ਔਰ ਇਹਦੇ ਤੇ ਹੀ ਸਾਨੂੰ ਭਰੋਸਾ ਕਰਕੇ ਚੱਲਣਾ ਚਾਹੀਦਾ। ਇਹ ਜਿਹੜਾ ਉਭਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਸ਼ੁਰੂ ਹੋਇਆ, ਇਹ ਉਹਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਹੈ ਕਿ ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਜੋ ਸੇਵਾ ਇਸ ਸਮੇਂ ਦੌਰਾਨ ਹੜ੍ਹਾਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, ਜੋ ਬਾਕੀ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਅੱਜ ਸਾਡੇ ਮੈਂਬਰ ਜਿਹੜੇ ਕੁਝ ਭਰਾ ਸਾਡੇ ਨਾਲੋਂ ਪਿੱਛੇ ਦੂਰ ਸਨ, ਅੱਜ ਉਹਨਾਂ ਨੇ ਵੀ ਆ ਕੇ ਵਾਪਸ ਆਪਣੀ ਮਾਂ ਪਾਰਟੀ ਦਾ ਸਾਥ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵੋਟਾਂ ਵੱਧਦੀਆਂ ਤਾਂ ਹੀ ਹੈ ਜੇ ਦੂਜੇ ਪਾਸੇ ਉਹ ਮੈਂਬਰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਆ। ਸੋ ਬਹੁਤ ਵੱਡੀ ਮੈਂ ਸਮਝਦਾ ਕਿ ਇਹ ਜਿਹੜੀ ਹੈ ਅੱਜ ਦਾ ਰੁਝਾਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਪੋਜ਼ਿਟਿਵ ਰੁਝਾਨ।
ਚੀਮਾ ਸਾਹਿਬ, ਜਿਹੜਾ ਇਹ ਜਿੱਤ ਕੀ ਮਾਇਨੇ ਰੱਖਦੀ ਹੈ ਅਕਾਲੀ ਦਲ ਲਈ? ਦੂਸਰਾ ਸਵਾਲ, ਜਿਹੜੀਆਂ ਵੋਟਾਂ ਦਾ ਆંકੜਾ ਵਧਿਆ, ਇਹ ਕੀ ਸੰਕੇਤ ਕਰਦਾ ਜੀ, ਖਾਸ ਕਰਕੇ ਵਿਰੋਧੀ ਧਿਰ ਦੀਆਂ ਘਟੀਆਂ ਜਿਹੜੀਆਂ?
ਦੇਖੋ, ਅਸੀਂ ਤੇ ਕੋਈ ਵੀ ਜਿਹੜੀ ਜਿੱਤ ਹੁੰਦੀ ਹੈ ਉਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਜੁੜੀ ਹੁੰਦੀ ਹੈ।
ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਫਤਿਹ ਮਿਲੀ ਹੈ, ਨੀਵੇਂ ਹੋ ਕੇ ਅਸੀਂ ਜਿਹੜੀ ਹੈ ਸੰਗਤ ਦੀ ਸੇਵਾ, ਪੰਜਾਬ ਦੀ ਸੇਵਾ, ਪੰਥ ਦੀ ਸੇਵਾ ਕੀਤੀ ਔਰ ਹੁਣ ਵੀ ਜੇ ਭਰੋਸਾ ਸਾਡੇ ਤੇ ਵਧਿਆ ਤੇ ਅਸੀਂ ਫਿਰ ਜਿਹੜੀ ਹੈ ਉਹਦੇ ਤੇ ਪੂਰਾ ਉਤਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਤੇ। ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਖ ਲਿਆ, ਬੜਾ ਕੁਝ ਗੁੰਮਰਾਹਕੁੰਨ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਇਆ, ਸ਼੍ਰੋਮਣੀ ਕਮੇਟੀ ਤੇ ਹੋਇਆ, ਪਰ ਅੱਜ ਅਖੀਰ ਦੇ ਉੱਤੇ ਸੱਚ ਸੱਚ ਹੀ ਰਹਿੰਦਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸੱਚ ਜਿਹੜਾ ਫਿਰ ਉਹ ਦੁਬਾਰਾ ਜਿਹੜਾ ਉਹਦਾ ਸਾਥ ਸਾਡੇ ਭਰਾਵਾਂ ਨੇ ਦਿੱਤਾ, ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡੀ ਫਤਿਹ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀ ਸਾਡੇ ਕੋਲ 35 ਮੈਂਬਰ ਨੇ, ਪਰ 18 ਰਹਿ ਗਏ ਨੇ, ਘਟ ਗਏ ਨੇ। ਕੀ ਲੋਕ ਜਿਹੜੇ ਜਾਗਰੂਕ ਹੋ ਗਏ ਨੇ ਕਿ ਇਹਨਾਂ ਭਗੌੜਿਆਂ ਵਾਲੇ ਪਾਸੇ ਨਹੀਂ ਜਾਣਾ ਜੀ?
ਦੇਖੋ, ਮੈਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਇਹਨਾਂ ਰੁਝਾਨਾਂ ਨੂੰ ਉਹਨਾਂ ਨੂੰ ਜਿਹੜਾ ਬੈਠ ਕੇ ਵਿਚਾਰਨਾ ਜ਼ਰੂਰ ਕਰਨਾ ਚਾਹੀਦਾ ਕਿ ਲੋਕੀ ਫੁੱਟ ਪਾਉਣ ਵਾਲੇ ਕੰਮ ਨੂੰ ਪਸੰਦ ਨਹੀਂ ਕਰਦੇ। ਇਸ ਕਰਕੇ ਜਨਤਾ ਪੰਥ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਚਾਹੁੰਦੀ। ਜਿਹੜੇ ਆਪਾਂ ਦੂਜਿਆਂ ਦੇ ਕਹਿਣ ਦੇ ਉੱਤੇ ਆਪਣੀਆਂ ਜਥੇਬੰਦੀਆਂ ਨੂੰ, ਸੰਸਥਾਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਅਲਟੀਮੇਟਲੀ ਇਹੀ ਨਤੀਜੇ ਹੁੰਦੇ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ। ਬੜਾ ਵੱਡਾ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਸੀ, ਇਹ ਪਹਿਲੀ ਵਾਰੀ ਹੋਇਆ ਕਿ ਅੱਧ ਚ ਆ ਗਏ। ਪ੍ਰਧਾਨਗੀ ਬਣਦਿਆਂ ਸਾਰ ਹੀ 35 ਦਾ ਦਾਅਵਾ ਕੱਲ੍ਹ ਕੀਤਾ ਸੀ, 18 ਤੇ ਆ ਗਏ, ਅੱਧ ਚ ਆ ਗਏ। ਇਸ ਕਰਕੇ 17.5 17 ਤਾਂ ਹੋ ਨਹੀਂ ਸਕਦੇ, ਇਸ ਕਰਕੇ ਅੱਧ ਚ ਆ ਗਏ। ਇਹਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਗੁੰਮਰਾਹ ਕਰਕੇ ਆਪਣੀ ਸੰਸਥਾ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਮਾਂ ਪਾਰਟੀ ਦਾ ਨੁਕਸਾਨ ਕਰੋਗੇ ਤੇ ਨਾਲ ਸਮਰਥਨ ਨਹੀਂ ਰਹੇਗਾ।
17 18 ਤੇ ਪਹਿਲਾਂ ਹੀ ਸੀ ਉਹਨਾਂ ਦੇ ਆਉਂਦੇ ਜੀ, 17 18 ਹੀ ਆਉਂਦੇ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਤਾਂ ਕੋਈ ਵਾਧਾ ਨਹੀਂ ਮਿਲਿਆ ਇਹਨਾਂ ਨੂੰ।
ਘਟੇ ਤਾਂ ਜ਼ਰੂਰ ਆ, ਇਹ ਤਾਂ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਪਿਛਲੀ ਵਾਰੀ 33 ਸੀ ਤੇ ਐਤਕੀ 33 ਤੋਂ ਜਿਹੜੇ ਘਟ ਕੇ 18 ਆ ਗਏ।
ਜਿਹੜੇ ਗੁੰਮਰਾਹ ਹੋ ਗਏ ਉਹਨਾਂ ਦੇ ਨਾਲ ਚੱਲਣ ਦੇ ਨੇ, ਉਹਨਾਂ ਨੂੰ ਸੋਚਣਾ ਨਹੀਂ ਚਾਹੀਦਾ ਕਿ ਸਾਨੂੰ ਲੀਡਰ ਗਲਤ।
ਨਹੀਂ, ਮੈਂ ਤਾਂ ਕਿਹਾ ਅਗਲੀ ਵਾਰ ਨੂੰ ਸਰਬਸੰਮਤੀ ਹੋ ਜਾਏਗੀ। ਮੈਂ ਤਾਂ ਕਹਿਤਾ ਜਿਸ ਸਪੀਡ ਨਾਲ ਕੰਮ ਚੱਲਿਆ, ਕਿਉਂਕਿ ਇਸ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਕਿ ਇਕੱਠੇ ਹੋਵੋ, ਪੰਜਾਬ ਦੀ ਪੰਥ ਦੀ ਬਹੁਤ ਵੱਡੀਆਂ ਚੁਣੌਤੀਆਂ, ਜੋ ਹਾਲ ਇਸ ਵੇਲੇ ਪੰਜਾਬ ਦਾ ਹੋ ਗਿਆ, ਜਿਸ ਤਰੀਕੇ ਸਾਡੇ ਕੋਲੋਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ। ਆ ਪੰਜਾਬ ਯੂਨੀਵਰਸਿਟੀ 'ਚ ਕੀ ਕੁਝ ਹੋਇਆ, ਇਹ ਵੱਡੇ ਮਸਲੇ ਨੇ ਜਿਹੜੇ ਇਕੱਠੇ ਹੋ ਕੇ ਲੜਨੇ ਪੈਣੇ ਆ। ਇਸ ਕਰਕੇ ਸਾਰਿਆਂ ਨੂੰ ਇਕਜੁੱਟ ਇਹਨਾਂ ਚੀਜ਼ਾਂ ਦੇ ਉੱਤੇ ਹੋਣਾ ਚਾਹੀਦਾ। ਬਹੁਤ ਧੰਨਵਾਦ ਜੀ, thank you.
ਹੈ। ਬੈਲਟ ਪੇਪਰ ਦੇ ਰਾਹੀਂ ਪੂਰੀ VOTING ਹੋਈ ਸੀ ਤੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਧਾਮੀ 5ਵੀਂ ਵਾਰ SGPC ਦੇ ਪ੍ਰਧਾਨ ਬਣੇ ਨੇ। ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। SGPC ਦੇ ਜੋ ਮੈਂਬਰ ਸੀ ਇਸ ਮੀਟਿੰਗ 'ਚ ਮੌਜੂਦ ਸੀ। ਉਸ ਦੌਰਾਨ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਪ੍ਰਸਤਾਵ ਰੱਖਿਆ ਗਿਆ ਹੈ ਤੇ ਅੱਜ ਜੋ ਹੈ 5ਵੀਂ ਵਾਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਚੁੱਕੇ ਨੇ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਧੜੇ ਦਾ ਜ਼ਿਕਰ ਕਰਾਂ ਤੇ ਉਹਨਾਂ ਦੇ ਵੱਲੋਂ ਕਾਹਨ ਮਿੱਠੂ ਸਿੰਘ ਕਾਨਕੇ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀ, ਉਹਨਾਂ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀ, ਪਰ ਸਮਰਥਨ ਉਹਨਾਂ ਨੂੰ ਪੂਰਾ ਨਹੀਂ ਮਿਲਿਆ। ਪਰ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਗਏ ਨੇ। 5ਵੀਂ ਵਾਰ ਉਹ ਪ੍ਰਧਾਨ ਬਣੇ ਨੇ। 2021 ਤੋਂ ਬਾਅਦ ਲਗਾਤਾਰ ਹੀ ਇਹ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣਦੇ ਆਏ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਸਰਦਾਰ ਮਿੱਠੂ ਸਿੰਘ ਕਾਨਕੇ ਨੂੰ ਮਹਿਜ਼ 18 ਵੋਟਾਂ ਪਈਆਂ ਨੇ ਤੇ ਜੇ ਰੱਦ ਹੋਈਆਂ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ ਇੱਕ ਵੋਟ ਰੱਦ ਹੋਈ ਹੈ। ਤੇ ਜਨਰਲ ਇਜਲਾਸ ਦੌਰਾਨ ਚੁਣੇ ਮੌਕੇ ਕੁੱਲ ਪਈਆਂ ਜੋ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ 136 ਵੋਟਾਂ ਪਈਆਂ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਤਕਰੀਬਨ ਇਜਲਾਸ 1 ਵਜੇ ਪ੍ਰੋਸੈਸ ਪੂਰਾ ਇਸ ਇਜਲਾਸ ਦਾ ਸ਼ੁਰੂ ਹੋਇਆ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, 5ਵੀਂ ਵਾਰ SGPC ਪ੍ਰਧਾਨ ਬਣ ਚੁੱਕੇ ਨੇ ਧਾਮੀ।
ਬਿਲਕੁਲ ਸਰਬਜੋਤ, ਜਿਸ ਤਰ੍ਹਾਂ ਅਸੀਂ ਸਵੇਰ ਤੋਂ ਲਗਾਤਾਰ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਤੇ ਹੀ ਜਿਹੜੀ ਮੋਹਰ ਹੈ ਉਹ ਲੱਗ ਸਕਦੀ ਹੈ, ਤਾਂ ਉਸ ਖਬਰ ਦੇ ਉੱਤੇ ਵੀ ਮੋਹਰ ਲੱਗੀ ਹੈ ਔਰ ਹਰਜਿੰਦਰ ਸਿੰਘ ਧਾਮੀ 5ਵੀਂ ਵਾਰ ਲਗਾਤਾਰ SGPC ਦੇ ਪ੍ਰਧਾਨ ਜੋ ਨੇ ਉਹ ਬਣ ਚੁੱਕੇ ਨੇ। ਔਰ ਜੇਕਰ ਵੋਟਾਂ ਦੀ ਗੱਲ ਕਰੀਏ, ਹਾਲਾਂਕਿ ਜੋ ਵਿਰੋਧੀ ਧਿਰ ਹੈ ਜਾਂ ਫਿਰ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹਨਾਂ ਵੱਲੋਂ 30 ਤੋਂ ਵੱਧ ਮੈਂਬਰਾਂ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਜਦੋਂ ਵੋਟਾਂ ਦੀ ਗਿਣਤੀ ਹੋਈ ਤਾਂ ਮਹਿਜ਼ 18 ਵੋਟਾਂ ਲੈਣ ਦੇ ਵਿੱਚ ਹੀ ਮਿੱਠੂ ਸਿੰਘ ਕਾਨੇਕੇ ਜੋ ਹੈ ਉਹ ਕਾਮਯਾਬ ਹੋਏ ਨੇ, ਜਦਕਿ ਹਰਜਿੰਦਰ ਸਿੰਘ ਧਾਮੀ ਨੂੰ 117 ਜਿਹੜੀਆਂ ਵੋਟਾਂ ਨੇ ਉਹ ਮੈਂਬਰਾਂ ਵੱਲੋਂ ਪਾਈਆਂ ਗਈਆਂ ਔਰ ਇੱਕ ਵੋਟ ਜਿਹੜੀ ਹੈ ਉਹ ਕਿਸੇ ਕਾਰਨ ਰੱਦ ਹੋਈ ਹੈ। ਤਾਂ 136 ਕੁੱਲ ਮੈਂਬਰ ਜਿਹੜੇ ਨੇ ਉਹਨਾਂ ਵੱਲੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਜੋ ਨੇ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਔਰ ਇਸ ਵੇਲੇ ਡਾਕਟਰ ਦਲਜੀਤ ਸਿੰਘ ਚੀਮਾ ਜੋ ਹੈ ਮੀਡੀਆ ਦੇ ਨਾਲ ਗੱਲਬਾਤ ਜੋ ਹੈ ਕਰ ਰਹੇ ਨੇ। ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਹਰਜਿੰਦਰ ਸਿੰਘ ਧਾਮੀ 5ਵੀਂ ਵਾਰ ਜੋ SGPC ਦੇ ਪ੍ਰਧਾਨ ਬਣੇ ਨੇ। ਔਰ ਕੱਲ ਜਦੋਂ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਤਮਾਮ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਸਾਰੇ ਜਿਹੜੇ ਇਖਤਿਆਰ ਨੇ ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਦੇ ਦਿੱਤੇ ਗਏ ਸੀ ਔਰ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਕੱਲ ਹੀ ਐਲਾਨ ਜੋ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕੀਤਾ ਗਿਆ ਸੀ। ਤਾਂ ਅੱਜ ਪਹਿਲਾਂ ਹੀ ਲਗਭਗ ਇਹ ਤੈਅ ਸੀ ਕਿ ਧਾਮੀ ਹੀ ਪ੍ਰਧਾਨ ਬਣਨਗੇ, ਪਰ ਵਿਰੋਧੀ ਧਿਰ ਦੇ ਵੱਲੋਂ ਜਦੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ ਗਿਆ ਤਾਂ ਫਿਰ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ VOTING ਦੀ ਕਿ ਵੋਟਾਂ ਦੇ ਜ਼ਰੀਏ ਹੀ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕੀਤੀ ਜਾਣੀ ਹੈ। ਤਾਂ ਹੁਣ ਡਾਕਟਰ ਦਲਜੀਤ ਚੀਮਾ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਕੀ ਕੁਝ ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਔਰ ਇਸ ਵੇਲੇ ਸਿੱਧੀਆਂ ਤਸਵੀਰਾਂ ਵੀ ਅਸੀਂ ਜੋ ਹੈ ਸਾਂਝੀਆਂ ਕਰਨ ਦੀ ਕੋਸ਼ਿਸ਼।
ਜਿਹੜੀ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਸੀ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ। ਮੈਨੂੰ ਇਹ ਦੱਸਦਿਆਂ ਫਖਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ, ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ। ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਹਨਕੇ, ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ। ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪੋਲ ਕੀਤੀ ਹੈ। ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਗ ਸ਼ਖਸੀਅਤ, ਦਰਵੇਸ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਐਲਾਨੇ ਗਏ ਸੀ, ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ। ਸਾਰੇ ਹਾਊਸ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ ਸੀ, ਸਾਡੇ ਦੂਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ, ਪਰ ਐਤਕੀ 15 ਹੋਰ ਘੱਟ ਗਈਆਂ। ਮੇਰਾ ਖਿਆਲ ਅਗਲੀ ਵਾਰੀ ਸਰਬਸੰਮਤੀ ਹੋ ਜਾਏਗੀ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਹਨੇ ਸਾਰਾ ਸਾਲ ਸਾਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ, ਅੱਜ ਉਹਦੀ ਬਦੌਲਤ ਹੈ ਕਿ ਐਡਾ ਵੱਡਾ ਮਾਣ ਜਿਹੜਾ ਉਹ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ, ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹਾਊਸ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਐਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ। ਔਰ ਇਸ ਗੱਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਹਮੇਸ਼ਾ ਹੀ ਜਿਹੜੀ ਹੈ ਬਖਸ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਦੀ ਹੁੰਦੀ ਰਹੀ ਆ। ਇਹ ਪੰਥਕ ਫਤਵਾ ਹੁੰਦਾ।
ਤੇ ਜਿੰਨਾ ਮਾਣ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ, ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਆ, ਜਿਹੜੇ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੇ ਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾ ਸ਼ਤਾਬਦੀ ਹੈ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਸ਼ਤਾਬਦੀ ਦੇ ਸਮਾਗਮ ਵੱਡੇ ਪੱਧਰ ਦੇ ਉੱਤੇ ਉਲੀਕੇ ਹੋਏ ਆ। ਤੋਂ ਮੈਂ ਮਹਿਸੂਸ ਕਰਦਾ ਜਿੱਥੇ ਮੈਂ ਧਾਮੀ ਸਾਹਿਬ ਨੂੰ ਵਧਾਈ ਦੇਣਾ, ਕਿਉਂਕਿ ਬਾਕੀ ਅਹੁਦੇਦਾਰ ਸਾਹਿਬਾਨ ਦੀ ਚੋਣ ਹਾਲੇ ਚੱਲ ਰਹੀ ਹੈ, ਐਗਜ਼ੈਕਟਿਵ ਦੀ ਚੋਣ ਵੀ ਚੱਲ ਰਹੀ ਹੈ, ਥੋੜ੍ਹੀ ਦੇਰ 'ਚ ਮੁਕੰਮਲ ਹੋ ਜਾਏਗੀ। ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਟੀਮ ਨਵੀਂ ਚੁਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦੇਣਾ ਔਰ ਸਾਰੇ ਹਾਊਸ ਦਾ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੰਥ ਨੇ ਦਿੱਤਾ। ਸੋ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਚੀਮਾ ਸਾਹਿਬ, ਜਿਸ ਤਰ੍ਹਾਂ ਵਿਰੋਧੀ ਧਿਰ ਨੂੰ ਪਿਛਲੀ ਵਾਰ ਨਾਲੋਂ 15 ਵੋਟਾਂ ਘੱਟ ਮਿਲੀਆਂ,
ਕੁਦਰਤੀ ਗੱਲ ਹੈ ਜੀ ਵੀ ਇਹ ਮੈਂਬਰਾਂ ਦੀ ਵੋਟਾਂ ਹੈ ਤੇ ਜਿਹੜੀ ਚੰਗੀ ਕਾਰਗੁਜ਼ਾਰੀ ਸਾਡੀ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਕਿ ਬਹੁਤ ਪਿਛਲੇ ਸਾਲਾਂ ਨਾਲੋਂ ਇਸ ਵੇਲੇ ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਅਸਲੀ ਸਾਡੀ ਖੇਤਰੀ ਪਾਰਟੀ ਹੈ ਔਰ ਇਹਦੇ ਤੇ ਹੀ ਸਾਨੂੰ ਭਰੋਸਾ ਕਰਕੇ ਚੱਲਣਾ ਚਾਹੀਦਾ। ਇਹ ਜਿਹੜਾ ਉਭਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਸ਼ੁਰੂ ਹੋਇਆ, ਇਹ ਉਹਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਹੈ ਕਿ ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਜੋ ਸੇਵਾ ਇਸ ਸਮੇਂ ਦੌਰਾਨ ਹੜ੍ਹਾਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, ਜੋ ਬਾਕੀ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਅੱਜ ਸਾਡੇ ਮੈਂਬਰ ਜਿਹੜੇ ਕੁਝ ਭਰਾ ਸਾਡੇ ਨਾਲੋਂ ਪਿੱਛੇ ਦੂਰ ਸਨ, ਅੱਜ ਉਹਨਾਂ ਨੇ ਵੀ ਆ ਕੇ ਵਾਪਸ ਆਪਣੀ ਮਾਂ ਪਾਰਟੀ ਦਾ ਸਾਥ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵੋਟਾਂ ਵੱਧਦੀਆਂ ਤਾਂ ਹੀ ਹੈ ਜੇ ਦੂਜੇ ਪਾਸੇ ਮੈਂਬਰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਆ। ਸੋ ਬਹੁਤ ਵੱਡੀ ਮੈਂ ਸਮਝਦਾ ਕਿ ਇਹ ਜਿਹੜੀ ਆ ਅੱਜ ਦਾ ਰੁਝਾਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਪੋਜ਼ਿਟਿਵ ਰੁਝਾਨ।
ਚੀਮਾ ਸਾਹਿਬ, ਜਿਹੜਾ ਇਹ ਜਿੱਤ ਕੀ ਮਾਇਨੇ ਰੱਖਦੀ ਹੈ ਅਕਾਲੀ ਦਲ ਲਈ? ਦੂਸਰਾ ਸਵਾਲ, ਜਿਹੜੀਆਂ ਵੋਟਾਂ ਦਾ ਆંકੜਾ ਵਧਿਆ, ਇਹ ਕੀ ਸੰਕੇਤ ਕਰਦਾ ਜੀ, ਖਾਸ ਕਰਕੇ ਵਿਰੋਧੀ ਧਿਰ ਦੀਆਂ ਘਟੀਆਂ ਜਿਹੜੀਆਂ?
ਦੇਖੋ, ਅਸੀਂ ਤੇ ਕੋਈ ਵੀ ਜਿਹੜੀ ਜਿੱਤ ਹੁੰਦੀ ਹੈ ਉਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਜੁੜੀ ਹੁੰਦੀ ਹੈ। ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਫਤਿਹ ਮਿਲੀ ਹੈ, ਨੀਵੇਂ ਹੋ ਕੇ ਅਸੀਂ ਜਿਹੜੀ ਹੈ ਸੰਗਤ ਦੀ ਸੇਵਾ, ਪੰਜਾਬ ਦੀ ਸੇਵਾ, ਪੰਥ ਦੀ ਸੇਵਾ ਕੀਤੀ ਔਰ ਹੁਣ ਵੀ ਜੇ ਭਰੋਸਾ ਸਾਡੇ ਤੇ ਵਧਿਆ ਤੇ ਅਸੀਂ ਫਿਰ ਜਿਹੜੀ ਹੈ ਉਹਦੇ ਤੇ ਪੂਰਾ ਉਤਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਤੇ। ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਖ ਲਿਆ, ਬੜਾ ਕੁਝ ਗੁੰਮਰਾਹਕੁੰਨ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਇਆ, ਸ਼੍ਰੋਮਣੀ ਕਮੇਟੀ ਤੇ ਪਰ ਅੱਜ ਅਖੀਰ ਦੇ ਉੱਤੇ ਸੱਚ ਸੱਚ ਹੀ ਰਹਿੰਦਾ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸੱਚ ਜਿਹੜਾ ਫਿਰ ਉਹ ਦੁਬਾਰਾ ਜਿਹੜਾ ਉਹਦਾ ਸਾਥ ਸਾਡੇ ਭਰਾਵਾਂ ਨੇ ਦਿੱਤਾ, ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡੀ ਫਤਿਹ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀ ਸਾਡੇ ਕੋਲ 35 ਮੈਂਬਰ ਨੇ, ਪਰ 18 ਰਹਿ ਗਏ ਨੇ, ਘਟ ਗਏ ਨੇ। ਕੀ ਲੋਕ ਜਿਹੜੇ ਜਾਗਰੂਕ ਹੋ ਗਏ ਨੇ ਕਿ ਇਹਨਾਂ ਭਗੌੜਿਆਂ ਵਾਲੇ ਪਾਸੇ ਨਹੀਂ ਜਾਣਾ?
ਦੇਖੋ, ਮੈਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਇਹਨਾਂ ਰੁਝਾਨਾਂ ਨੂੰ ਉਹਨਾਂ ਨੂੰ ਜਿਹੜਾ ਬੈਠ ਕੇ ਵਿਚਾਰਨਾ ਜ਼ਰੂਰ ਕਰਨਾ ਚਾਹੀਦਾ ਕਿ ਲੋਕੀ ਫੁੱਟ ਪਾਉਣ ਵਾਲੇ ਕੰਮ ਨੂੰ ਪਸੰਦ ਨਹੀਂ ਕਰਦੇ। ਇਸ ਕਰਕੇ ਜਨਤਾ ਪੰਥ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਚਾਹੁੰਦੀ। ਜਿਹੜੇ ਆਪਾਂ ਦੂਜਿਆਂ ਦੇ ਕਹਿਣ ਦੇ ਉੱਤੇ ਆਪਣੀਆਂ ਜਥੇਬੰਦੀਆਂ ਨੂੰ, ਸੰਸਥਾਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਅਲਟੀਮੇਟਲੀ ਇਹੀ ਨਤੀਜੇ ਹੁੰਦੇ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ। ਬੜਾ ਵੱਡਾ ਜਿਹੜੇ ਨਵੇਂ ਨਵੇਂ ਪ੍ਰਧਾਨ ਬਣੇ ਸੀ, ਇਹ ਪਹਿਲੀ ਵਾਰੀ ਹੋਇਆ ਕਿ ਅੱਧ ਚ ਆ ਗਏ। ਪ੍ਰਧਾਨਗੀ ਬਣਦਿਆਂ ਸਾਰ ਹੀ 35 ਦਾ ਦਾਅਵਾ ਕੱਲ੍ਹ ਕੀਤਾ ਸੀ, 18 ਤੇ ਆ ਗਏ, ਅੱਧ ਚ ਆ ਗਏ। ਇਸ ਕਰਕੇ 17.5 17 ਤਾਂ ਹੋ ਨਹੀਂ ਸਕਦੇ, ਇਸ ਕਰਕੇ ਅੱਧ ਚ ਆ ਗਏ। ਇਹਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਗੁੰਮਰਾਹ ਕਰਕੇ ਆਪਣੀ ਸੰਸਥਾ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਮਾਂ ਪਾਰਟੀ ਦਾ ਨੁਕਸਾਨ ਕਰੋਗੇ ਤੇ ਨਾਲ ਸਮਰਥਨ ਨਹੀਂ ਰਹੇਗਾ।
17 18 ਤੇ ਪਹਿਲਾਂ ਹੀ ਸੀ ਉਹਨਾਂ ਦੇ ਆਉਂਦੇ ਜੀ, 17 18 ਹੀ ਆਉਂਦੇ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਤਾਂ ਕੋਈ ਵਾਧਾ ਨਹੀਂ ਮਿਲਿਆ ਇਹਨਾਂ ਨੂੰ।
ਘਟੇ ਤਾਂ ਜ਼ਰੂਰ ਆ, ਇਹ ਤਾਂ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਪਿਛਲੀ ਵਾਰੀ 33 ਸੀ ਤੇ ਐਤਕੀ 33 ਤੋਂ ਜਿਹੜੇ ਘਟ ਕੇ 18 ਆ ਗਏ।
ਜਿਹੜੇ ਗੁੰਮਰਾਹ ਹੋ ਗਏ ਉਹਨਾਂ ਦੇ ਨਾਲ ਚੱਲਣ ਦੇ ਨੇ, ਉਹਨਾਂ ਨੂੰ ਸੋਚਣਾ ਨਹੀਂ ਚਾਹੀਦਾ ਕਿ ਸਾਨੂੰ ਲੀਡਰ ਗਲਤ।
ਨਹੀਂ, ਮੈਂ ਤਾਂ ਕਿਹਾ ਅਗਲੀ ਵਾਰ ਨੂੰ ਸਰਬਸੰਮਤੀ ਹੋ ਜਾਏਗੀ। ਮੈਂ ਤਾਂ ਕਹਿਤਾ ਜਿਸ ਸਪੀਡ ਨਾਲ ਕੰਮ ਚੱਲਿਆ, ਕਿਉਂਕਿ ਇਸ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਕਿ ਇਕੱਠੇ ਹੋਵੋ। ਪੰਜਾਬ ਦੀ, ਪੰਥ ਦੀ ਬਹੁਤ ਵੱਡੀਆਂ ਚੁਣੌਤੀਆਂ, ਜੋ ਹਾਲ ਇਸ ਵੇਲੇ ਪੰਜਾਬ ਦਾ ਹੋ ਗਿਆ, ਜਿਸ ਤਰੀਕੇ ਸਾਡੇ ਕੋਲੋਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ ਆ। ਪੰਜਾਬ ਯੂਨੀਵਰਸਿਟੀ 'ਚ ਕੀ ਕੁਝ ਹੋਇਆ, ਇਹ ਵੱਡੇ ਮਸਲੇ ਨੇ ਜਿਹੜੇ ਇਕੱਠੇ ਹੋ ਕੇ ਲੜਨੇ ਪੈਣੇ ਆ। ਇਸ ਕਰਕੇ ਸਾਰਿਆਂ ਨੂੰ ਇਕਜੁੱਟ ਇਹਨਾਂ ਚੀਜ਼ਾਂ ਦੇ ਉੱਤੇ ਹੋਣਾ ਚਾਹੀਦਾ। ਬਹੁਤ ਧੰਨਵਾਦ ਜੀ, thank you.
ਹੈ। ਬੈਲਟ ਪੇਪਰ ਦੇ ਰਾਹੀਂ ਹੀ ਪੂਰੀ VOTING ਹੋਈ ਸੀ ਤੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ। ਹਰਜਿੰਦਰ ਸਿੰਘ ਧਾਮੀ 5ਵੀਂ ਵਾਰ SGPC ਦੇ ਪ੍ਰਧਾਨ ਬਣੇ ਨੇ। ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ। SGPC ਦੇ ਜੋ ਮੈਂਬਰ ਸੀ ਇਸ ਮੀਟਿੰਗ 'ਚ ਮੌਜੂਦ ਸੀ। ਉਸ ਦੌਰਾਨ ਹੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਪ੍ਰਸਤਾਵ ਰੱਖਿਆ ਗਿਆ ਹੈ ਤੇ ਅੱਜ ਜੋ ਹੈ 5ਵੀਂ ਵਾਰ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਚੁੱਕੇ ਨੇ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਧੜੇ ਦਾ ਜ਼ਿਕਰ ਕਰਾਂ ਤੇ ਉਹਨਾਂ ਦੇ ਵੱਲੋਂ ਮਿੱਠੂ ਸਿੰਘ ਕਾਹਨੇਕੇ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਸੀ, ਉਹਨਾਂ ਦਾ ਨਾਮ ਪ੍ਰਪੋਜ਼ ਕੀਤਾ ਗਿਆ ਸੀ, ਪਰ ਸਮਰਥਨ ਉਹਨਾਂ ਨੂੰ ਪੂਰਾ ਨਹੀਂ ਮਿਲਿਆ। ਪਰ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬਣ ਗਏ ਨੇ। 5ਵੀਂ ਵਾਰ ਉਹ ਪ੍ਰਧਾਨ ਬਣੇ ਨੇ। 2021 ਤੋਂ ਬਾਅਦ ਲਗਾਤਾਰ ਹੀ ਇਹ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣਦੇ ਆਏ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਸਰਦਾਰ ਮਿੱਠੂ ਸਿੰਘ ਕਾਨਕੇ ਨੂੰ ਮਹਿਜ਼ 18 ਵੋਟਾਂ ਪਈਆਂ ਨੇ ਤੇ ਜੇ ਰੱਦ ਹੋਈਆਂ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ ਇੱਕ ਵੋਟ ਰੱਦ ਹੋਈ ਹੈ। ਤੇ ਜਨਰਲ ਇਜਲਾਸ ਦੌਰਾਨ ਚੁਣੇ ਮੌਕੇ ਕੁੱਲ ਪਈਆਂ ਜੋ ਵੋਟਾਂ ਦਾ ਮੈਂ ਜ਼ਿਕਰ ਕਰਾਂ ਤੇ 136 ਵੋਟਾਂ ਪਈਆਂ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ 117 ਵੋਟਾਂ ਪਈਆਂ ਨੇ। ਤਕਰੀਬਨ ਇਜਲਾਸ 1 ਵਜੇ ਪ੍ਰੋਸੈਸ ਪੂਰਾ ਇਸ ਇਜਲਾਸ ਦਾ ਸ਼ੁਰੂ ਹੋਇਆ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪੰਜਵੀਂ ਵਾਰ SGPC ਪ੍ਰਧਾਨ ਬਣ ਚੁੱਕੇ ਨੇ ਧਾਮੀ।
ਬਿਲਕੁਲ ਸਰਬਜੋਤ, ਜਿਸ ਤਰ੍ਹਾਂ ਅਸੀਂ ਸਵੇਰ ਤੋਂ ਲਗਾਤਾਰ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਹਰਜਿੰਦਰ ਸਿੰਘ ਧਾਮੀ ਦੇ ਨਾਮ ਤੇ ਹੀ ਜਿਹੜੀ ਮੋਹਰ ਹੈ ਉਹ ਲੱਗ ਸਕਦੀ ਹੈ, ਤਾਂ ਉਸ ਖਬਰ ਦੇ ਉੱਤੇ ਵੀ ਮੋਹਰ ਲੱਗੀ ਹੈ ਔਰ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਲਗਾਤਾਰ SGPC ਦੇ ਪ੍ਰਧਾਨ ਜੋ ਨੇ ਉਹ ਬਣ ਚੁੱਕੇ ਨੇ। ਔਰ ਜੇਕਰ ਵੋਟਾਂ ਦੀ ਗੱਲ ਕਰੀਏ, ਹਾਲਾਂਕਿ ਜੋ ਵਿਰੋਧੀ ਧਿਰ ਹੈ ਜਾਂ ਫਿਰ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹਨਾਂ ਵੱਲੋਂ 30 ਤੋਂ ਵੱਧ ਮੈਂਬਰਾਂ ਦੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਜਦੋਂ ਵੋਟਾਂ ਦੀ ਗਿਣਤੀ ਹੋਈ ਤਾਂ ਮਹਿਜ਼ 18 ਵੋਟਾਂ ਲੈਣ ਦੇ ਵਿੱਚ ਹੀ ਮਿੱਠੂ ਸਿੰਘ ਕਾਨੇਕੇ ਜੋ ਹੈ ਉਹ ਕਾਮਯਾਬ ਹੋਏ ਨੇ, ਜਦਕਿ ਹਰਜਿੰਦਰ ਸਿੰਘ ਧਾਮੀ ਨੂੰ 117 ਜਿਹੜੀਆਂ ਵੋਟਾਂ ਨੇ ਉਹ ਮੈਂਬਰਾਂ ਵੱਲੋਂ ਪਾਈਆਂ ਗਈਆਂ ਔਰ ਇੱਕ ਵੋਟ ਜਿਹੜੀ ਹੈ ਉਹ ਕਿਸੇ ਕਾਰਨ ਰੱਦ ਹੋਈ ਹੈ। ਤਾਂ 136 ਕੁੱਲ ਮੈਂਬਰ ਜਿਹੜੇ ਨੇ ਉਹਨਾਂ ਵੱਲੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਜੋ ਨੇ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਔਰ ਇਸ ਵੇਲੇ ਡਾਕਟਰ ਦਲਜੀਤ ਸਿੰਘ ਚੀਮਾ ਜੋ ਹੈ ਮੀਡੀਆ ਦੇ ਨਾਲ ਗੱਲਬਾਤ ਜੋ ਹੈ ਕਰ ਰਹੇ ਨੇ। ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਉਹ ਦੇਖਣ ਵਾਲੀ ਗੱਲ ਹੋਏਗੀ। ਪਰ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਜੋ SGPC ਦੇ ਪ੍ਰਧਾਨ ਬਣੇ ਨੇ। ਔਰ ਕੱਲ ਜਦੋਂ ਸੁਖਬੀਰ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਤਮਾਮ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਸਾਰੇ ਜਿਹੜੇ ਇਖਤਿਆਰ ਨੇ ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਦੇ ਦਿੱਤੇ ਗਏ ਸੀ ਔਰ ਹਰਜਿੰਦਰ ਸਿੰਘ ਧਾਮੀ ਦੇ ਨਾਮ ਦਾ ਕੱਲ ਹੀ ਐਲਾਨ ਜੋ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕੀਤਾ ਗਿਆ ਸੀ। ਤਾਂ ਅੱਜ ਪਹਿਲਾਂ ਹੀ ਲਗਭਗ ਇਹ ਤੈਅ ਸੀ ਕਿ ਧਾਮੀ ਹੀ ਪ੍ਰਧਾਨ ਬਣਨਗੇ, ਪਰ ਵਿਰੋਧੀ ਧਿਰ ਦੇ ਵੱਲੋਂ ਜਦੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ ਗਿਆ ਤਾਂ ਫਿਰ ਇੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ VOTING ਦੀ ਕਿ ਵੋਟਾਂ ਦੇ ਜ਼ਰੀਏ ਹੀ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕੀਤੀ ਜਾਣੀ ਹੈ। ਤਾਂ ਹੁਣ ਡਾਕਟਰ ਦਲਜੀਤ ਚੀਮਾ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕੀ ਕੁਝ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਔਰ ਇਸ ਵੇਲੇ ਸਿੱਧੀਆਂ ਤਸਵੀਰਾਂ ਵੀ ਅਸੀਂ ਜੋ ਹੈ ਸਾਂਝੀਆਂ ਕਰਨ ਦੀ ਕੋਸ਼ਿਸ਼।
ਜਿਹੜੀ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਸੀ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ। ਮੈਨੂੰ ਇਹ ਦੱਸਦਿਆਂ ਫਖਰ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ, ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਹਨਕੇ, ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ। ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪੋਲ ਕੀਤੀ ਹੈ ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਗ ਸ਼ਖਸੀਅਤ, ਦਰਵੇਸ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਐਲਾਨੇ ਗਏ ਸੀ, ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ। ਸਾਰੇ ਹਾਊਸ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ।